ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਉਹ ਗੱਲ ਗੱਲ ਤੇ ਕਹਿੰਦਾ। ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ, ਅੱਛਾ ਮਾਲਕ ਤਾਂ ਉਹਦਾ ਸੁਖਬੀਰ ਬਾਦਲ, 1,85,500 ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ, 85,000 ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, 5500 ਸਮਥਿੰਗ ਸ਼ੇਅਰ ਡੱਬਵਾਲੀ ਟਰਾਂਸਪੋਰਟ ਕਾਰਪੋਰੇਸ਼ਨ ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ। ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ ਭਰਾਓ। ਬਸ ਕਰੋ ਯਾਰ, ਹੁਣ ਕੋਈ ਹੋਰ ਕੰਮ ਕਰ ਲਓ, ਜ਼ਰੂਰੀ ਇਹੀ ਕੰਮ ਕਰਨਾ? ਕਿਉਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ ਥਾਂ ਥਾਂ ਤੇ? ਲੋਕ ਗਲ ਪੈਣ ਲੱਗ ਗਏ ਇਹਨਾਂ ਦੇ ਹੁਣ, ਕਦੇ ਇੱਧਰ ਫਿਰਦੇ ਆ, ਕਦੇ ਉੱਧਰ ਫਿਰਦੇ ਆ। ਪਰਿਵਾਰ ਬਚਾਓ ਅਸਲ 'ਚ, ਪੰਜਾਬ ਬਚਾਓ ਨਹੀਂ ਹੈਗਾ। ਤੁਸੀਂ ਟੂਰ ਦੇਖਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹ ਤਾਂ ਯਾਤਰਾ ਖਤਮ ਕਰਤੀ ਕਿਉਂਕਿ ਯਾਤਰਾ 'ਚ ਕੋਈ ਆਇਆ ਹੀ ਨਹੀਂ, ਉਹ ਕਿਸਾਨਾਂ ਦਾ ਨਾਂ ਲੈ ਕੇ ਖਤਮ ਕਰਤੀ। ਟੂਰ ਕਿਹੜਾ ਸੀਗਾ? ਪਰਿਵਾਰ ਬਚਾਓ ਸੀਗਾ। ਸਭ ਤੋਂ ਪਹਿਲਾਂ ਸ਼ੁਰੂ ਕੀਤੀ ਮਜੀਠੇ ਤੋਂ, ਮੇਰਾ ਸਾਲਾ ਬਚਾਓ। ਉਹ ਤੋਂ ਬਾਅਦ ਜਾ ਵੜੇ ਕੈਰੋਂ, ਸਾਡਾ ਭਾਈਆ ਬਚਾਓ। ਉਹ ਤੋਂ ਬਾਅਦ ਜਾ ਵੜਿਆ ਫਿਰੋਜ਼ਪੁਰ, ਮੈਨੂੰ ਬਚਾਓ ਹੁਣ। ਉਹ ਤੋਂ ਬਾਅਦ ਜਾ ਵੜਿਆ ਬਠਿੰਡੇ, ਮੇਰੇ ਘਰ ਵਾਲੀ ਬਚਾਓ। ਪੰਜਾਬ ਕਿੱਥੇ ਸੀ ਇੱਥੇ? ਪੰਜਾਬ ਤਾਂ ਹੈ ਹੀ ਨਹੀਂ ਇਹਨਾਂ ਦੇ ਏਜੰਡੇ ਤੇ। ਪੰਜਾਬੀ ਬੋਲਣੀ ਨਹੀਂ ਆਉਂਦੀ ਇਹਨਾਂ ਨੂੰ। ਮੈਂ ਕਹਿਣਾ ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਨਵਜੋਤ ਸਿੱਧੂ, ਰਾਜਾ ਵੜਿੰਗ ਤੇ ਹੋਰ ਜਿਹੜੇ ਵੀ ਬਿੰਗ ਤੜਿੰਗ ਹੋਰ ਨੇ ਜਿਹੜੇ ਜਿੰਨੇ ਵੀ, ਐਂ ਕਰਦਾ ਮੈਂ ਸ਼ਰਤ ਲਾਉਣਾ, ਵੈਸੇ ਤਾਂ 100 ਚੋਂ 33 ਨੰਬਰ ਆ ਜਾਣਾ ਆਪਾਂ ਪਾਸ ਮੰਨਦੇ ਆ, ਮੈਂ 25 ਕਰ ਦੂੰਗਾ, ਲੈ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦੇਣਾ ਇਹ। ਔਰ ਹੋਰ ਦੱਸੋ, ਹੋਰ ਦੱਸੋ, ਮੈਂ ਸਵਾਲ ਵੀ ਪਹਿਲਾਂ ਦੱਸ ਦੂੰਗਾ ਬਸ ਕਿ ਮੈਂ ਸਵਾਲ ਛੋਟ ਬਹੁਤ ਸੌਖੇ ਪਾਉਂਗਾ। ਜਿਵੇਂ ਮੈਂ ਸਵਾਲ ਇਹਨਾਂ ਨੂੰ ਦੱਸ ਦੂੰਗਾ ਕਿ ਆਹ ਸਵਾਲ ਪਾਵਾਂਗੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਇਹਨਾਂ ਨੂੰ ਵੀ ਪਤਾ ਚੰਡੀਗੜ੍ਹ, ਮੈਨੂੰ ਵੀ ਪਤਾ, ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਲਿਖੂ ਕੌਣ ਪੰਜਾਬੀ 'ਚ? ਆਹੀ ਤਾਂ ਪੰਗਾ, ਆਹੀ ਤਾਂ ਪੰਗਾ। ਪੜ੍ਹ ਤਾਂ ਲੈਣਗੇ, ਲਿਖਣਗੇ ਕਿਵੇਂ? ਇਹ ਪੰਜਾਬ ਦੇ ਨੰਬਰਦਾਰ ਬਣੇ ਫਿਰਦੇ ਆ ਯਾਰ ਕਿ ਪੰਜਾਬ ਅਸੀਂ ਬਚਾਉਣਾ ਹੁੰਦਾ। ਪੰਜਾਬ ਕੀ ਗੱਲ ਬਈ, ਅਸੀਂ ਪੰਜਾਬ ਦੇ ਕੁਝ ਲੱਗਦੇ ਨਹੀਂ? ਅਸੀਂ ਪੰਜਾਬ ਦੀ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਵੀ ਪੰਜਾਬ ਦੇ ਪੁੱਤ ਹਾਂ। ਸਾਨੂੰ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਜਾਂ ਸਾਨੂੰ ਵੋਟਾਂ ਨਹੀਂ ਮੰਗਣੀਆਂ ਆਉਂਦੀਆਂ, ਜਾਂ ਸਾਨੂੰ ਲੋਕ ਵੋਟਾਂ ਪਾਉਂਦੇ ਨਹੀਂ? ਪਾਈਆਂ ਫਿਰ। ਹੁਣ ਦੁੱਖ ਇਹਨਾਂ ਨੂੰ ਇਹ ਗੱਲ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਕਿ ਸਰਕਾਰ ਬਦਲ ਗਈ ਜਾਂ ਹੋਰ, ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਦੁੱਖ ਹੈ ਬਸ, ਹੋਰ ਕੋਈ ਦੁੱਖ ਨਹੀਂ ਇਹਨਾਂ।